ਜਿਹੜਾ ਨਸ਼ਿਆਂ ਦਾ ਮੁੱਦਾ ਹੈ, ਇਹ ਇੱਕ ਬਹੁਤ ਗੰਭੀਰ ਮੁੱਦਾ ਹੈ। ਕੀ ਸੋਚਦੇ ਹੋ, ਸਹੀ ਹੈ ਕਿ ਨਹੀਂ? ਅੱਜ ਤੱਕ ਤੁਹਾਡੇ ਕੋਲ ਮੇਰੇ ਤੋਂ ਪਹਿਲਾਂ 15 ਸਾਲ ਇੱਕ ਐਮਐਲਏ ਤੁਸੀਂ ਬਣਾਇਆ, ਅੱਜ ਤੱਕ ਕਦੇ ਨਸ਼ਿਆਂ ਦੇ ਖਿਲਾਫ ਗੱਲ ਕਰਨ ਆਇਆ ਤੁਹਾਡੇ ਕੋਲ? ਵੋਟਾਂ ਲੈਣ ਤੋਂ ਸਿਵਾ ਕਦੇ ਪਿੰਡ 'ਚ ਆਇਆ? ਨਹੀਂ ਆਇਆ। ਕਿਉਂ? ਕਿਉਂਕਿ ਉਹ ਤਾਂ ਨਸ਼ੇ ਆਪ ਵਿਕਾਉਂਦੇ ਸੀ, ਆਪ ਵੰਡਦੇ ਸੀ, ਮਾਫੀਆ ਚਲਾਉਂਦੇ ਸੀ, ਰੇਤਾ ਮਾਫੀਆ। ਉਹ ਸਾਰੇ ਇਲੀਗਲ ਕੰਮ ਇਹਨਾਂ ਪੁਰਾਣੀਆਂ ਸਰਕਾਰਾਂ 'ਚ ਹੁੰਦੇ ਰਹੇ, ਚਾਹੇ ਬਾਦਲਾਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ। ਉਹਨਾਂ ਦਾ ਇੱਕੋ ਇੱਕ ਮੁੱਦਾ ਸੀ ਕਿ ਅਸੀਂ ਲੋਕਾਂ ਨੂੰ ਲੁੱਟੀਏ ਕਿਵੇਂ, ਕੁੱਟੀਏ ਕਿਵੇਂ, ਇਹਨਾਂ ਨੂੰ ਨਸ਼ੇ 'ਚ ਕਿਵੇਂ ਲਗਾਈਏ ਤਾਂ ਕਿ ਸਾਰਾ ਦਿਨ ਨਸ਼ਿਆਂ ਤੋਂ ਇਲਾਵਾ ਕੋਈ ਹੋਰ ਗੱਲ ਸੋਚਣ ਹੀ ਨਾ ਵੀ ਹੋ ਕੀ ਰਿਹਾ ਸਾਰੇ ਪੰਜਾਬ 'ਚ, ਸਕੂਲਾਂ ਦਾ ਹਾਲਤ ਕੀ ਹੈ, ਹਸਪਤਾਲਾਂ 'ਚ ਦਵਾਈ ਹੈ। ਇਹਨਾਂ ਮੁੱਦਿਆਂ ਤੇ ਉਹਨਾਂ ਨੇ ਕਦੇ ਗੱਲ ਨਹੀਂ ਕੀਤੀ। ਇੱਕੋ ਵਾਰ ਆਉਂਦੇ ਸੀ ਪਿੰਡਾਂ 'ਚ ਵੀ ਅਸੀਂ ਜਦੋਂ ਵੋਟਾਂ ਹੁੰਦੀਆਂ, ਵੋਟਾਂ 'ਚ ਵੀ ਭਰਮਾ ਕੇ, ਨਸ਼ੇ ਵੰਡ ਕੇ, ਸ਼ਰਾਬ ਪਿਲਾ ਕੇ ਵੋਟਾਂ ਲੈ ਲੈਂਦੇ, ਉਸ ਤੋਂ ਬਾਅਦ ਕਦੇ ਨਹੀਂ ਆਏ। ਮੇਰਾ ਇਸ ਪਿੰਡ 'ਚ ਮੈਂ ਦੂਸਰੀ ਵਾਰੀ ਆ ਰਿਹਾ ਔਰ ਅੱਜ ਜਿਹੜਾ ਮੁੱਦਾ ਹੈ, ਇਹ ਬਹੁਤ ਜ਼ਰੂਰੀ ਮੁੱਦਾ ਹੈ, ਕਿਉਂਕਿ 3 ਸਾਲ ਤੋਂ ਨਸ਼ਿਆਂ ਦੇ ਖਿਲਾਫ ਲੜਾਈ ਚੱਲ ਰਹੀ ਸੀ ਸਾਡੀ ਸਰਕਾਰ ਦੀ, 3 ਸਾਲ ਤੋਂ। ਇਹ ਨਾ ਸੋਚੋ ਹੁਣੇ ਲੱਗੇ ਹਾਂ। ਪਰ ਜਦੋਂ ਅਸੀਂ ਦੇਖਿਆ ਕਿ ਇਕੱਲੀ ਲੜਾਈ ਨਾਲ ਗੱਲ ਨਹੀਂ ਬਣ ਰਹੀ, ਤਾਂ ਇੱਕ ਯੁੱਧ ਛੇੜਨਾ ਪਿਆ। ਤੁਹਾਨੂੰ ਪਤਾ ਹੀ ਹੈ ਵੀ ਜਦ ਯੁੱਧ ਛੇੜਦਾ ਤਾਂ ਸਾਰਿਆਂ ਨੂੰ ਹੀ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਪੈਂਦਾ। ਪਹਿਲਾਂ ਤੁਸੀਂ ਕਦੇ ਦੇਖੇ ਨਹੀਂ ਹੋਣੇ ਵੀ ਇੰਨੇ ਪਿੰਡਾਂ ਦੇ ਸਰਪੰਚ, ਪੰਚ ਉਹ ਇੱਥੇ ਪਹੁੰਚੇ ਆ। ਮੋਹਤਬਰ ਬੰਦੇ ਦੇਖੋ, ਚਮਕੌਰ ਤੋਂ ਕਿੱਥੋਂ ਕਿੱਥੋਂ ਡੀਐਸਪੀ ਸਾਹਿਬ ਜਿਹੜੇ, ਸਾਰਾ ਸਰਕਾਰੀ ਅਮਲਾ ਪਹੁੰਚਿਆ ਹੋਇਆ, ਕਿਉਂਕਿ ਇਹ ਹੁਣ ਸਾਡੇ ਆਖਰੀ ਜਿਹੜਾ ਵਾਰ ਹੈ, ਬਹੁਤ ਅਸਰਦਾਰ ਹੋਣਾ ਚਾਹੀਦਾ, ਤਾਂ ਹੀ ਨਸ਼ੇ ਖਤਮ ਹੋ ਸਕਦੇ ਆ। ਨਸ਼ੇ ਇੱਕ ਆਮ ਨਿੱਜੀ ਬਿਮਾਰੀ ਨਹੀਂ, ਇੱਕ ਬੰਦੇ ਦੀ ਬਿਮਾਰੀ ਨਹੀਂ, ਇਹ ਸਮਾਜ ਦੀ ਬਿਮਾਰੀ ਹੈ, ਸਮਾਜ ਦੀ ਬਿਮਾਰੀ ਹੈ ਔਰ ਸਮਾਜ ਹੀ ਇਹਨਾਂ ਨਸ਼ਿਆਂ ਨੂੰ ਖਤਮ ਕਰ ਸਕਦਾ। ਜੇ ਇਕੱਲੇ ਤੁਸੀਂ ਕਹੋ ਵੀ ਪੁਲਿਸ ਕਰਦੇ, ਇਕੱਲੀ ਪੁਲਿਸ ਇਹ ਨਸ਼ੇ ਨਹੀਂ ਖਤਮ ਕਰ ਸਕਦੀ।
ਐਸਡੀਐਮ ਸਾਹਿਬ ਜਾਂ ਐਮਐਲਏ ਖਤਮ ਕਰਦੇ, ਨਹੀਂ ਹੋ ਸਕਦੇ ਖਤਮ। ਇਹ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਕਰਨਾ ਪੈਣਾ ਹੈ, ਤਾਂ ਜਾ ਕੇ ਨਸ਼ੇ ਬੰਦ ਹੋਣਗੇ। ਆ ਹੁਣੇ ਮੈਂ ਪਿਛਲੇ ਇੱਕ ਪਿੰਡ ਗਿਆ ਸੀ, ਸਕਰੂਲਾਪੁਰ। ਉੱਥੇ ਇੱਕ ਟੀਚਰ ਨੇ ਇੱਕ ਬੱਚੇ ਦੇ ਇੱਥੋਂ ਉਹਨੇ ਬਾਂਹ ਚੜ੍ਹਾਈ ਹੋਈ ਤੇ ਉੱਥੋਂ ਖੁਲਵਾਈ ਤਾਂ ਉਹਦੇ ਚੋਂ ਜਿਹੜਾ ਜਰਦੇ ਦੀ ਪੁੜੀ ਨਿਕਲੀ। ਬੱਚਾ 10ਵੀਂ 11ਵੀਂ ਚ ਪੜ੍ਹਦਾ ਹੈ। ਤੇ ਉਹਨਾਂ ਨੇ ਨਾਲ ਦੀ ਨਾਲ ਐਸਐਚਓ ਨੂੰ ਉੱਥੇ ਜਿਹੜੇ ਉਹਨਾਂ ਨੂੰ ਫੋਨ ਕੀਤਾ, ਸ਼ਿਕਾਇਤ ਕੀਤੀ, ਉਹ ਤੋਂ ਪੁੱਛਗਿੱਛ ਕੀਤੀ, ਉਹਨੇ ਦੱਸਿਆ ਵੀ ਸਾਡੇ ਪਿੰਡ 'ਚ ਦੁਕਾਨ ਹੈ, ਉਹ ਵੇਚਦਾ। ਹੁਣ ਉਹਦੇ ਤੇ ਕਾਰਵਾਈ ਹੋ ਰਹੀ ਹੈ। ਅਸੀਂ ਸੋਚਦੇ ਵੀ ਤੰਬਾਕੂ ਇਹ ਜਿਹੜਾ ਹੈਗਾ ਕੀ ਕਹਿੰਦੇ ਨੇ?
ਖੈਣੀ, ਜਰਦਾ।
ਜਰਦਾ, ਸੌਰੀ, ਜਰਦਾ। ਬਈ ਇਹ ਕਿਹੜਾ ਨਸ਼ਾ ਹੈ? ਪਰ ਜਦੋਂ ਇੱਕ ਬੰਦਾ ਚਾਹੇ ਛੋਟਾ ਜਿਹਾ ਨਸ਼ਾ ਲੈ ਲੈਂਦਾ, ਉਹ ਕੱਲ੍ਹ ਨੂੰ ਉਹਨੇ ਸਿਗਰਟ ਵੀ ਪੀਣੀ ਹੈ, ਠੀਕ ਹੈ ਜੀ, ਉਹਨੇ ਵੱਡੇ ਨਸ਼ੇ ਵੀ ਅਫੀਮ ਤੇ ਹੋਰ ਨਸ਼ਿਆਂ ਤੇ ਵੀ ਲੱਗੇਗਾ। ਸੋ ਅੱਜ ਇਕੱਠੇ ਹੋਣ ਦਾ ਮਕਸਦ ਹੀ ਇਹ ਹੈ ਕਿ ਅੱਜ ਅਸੀਂ ਤੁਹਾਨੂੰ ਇੱਕ ਲਲਕਾਰਾ, ਇੱਕ ਅਲਖ ਜਗਾਉਣ ਆਏ ਹਾਂ ਤੁਹਾਡੇ ਪਿੰਡ 'ਚ ਕਿ ਤੁਸੀਂ ਖਬਰਦਾਰ ਹੋ ਜਾਓ। ਨਸ਼ਾ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਖਤਮ ਕਰਨਾ ਹੈ, ਤਾਂ ਤੁਹਾਨੂੰ ਸਰਕਾਰ ਦਾ ਸਾਥ ਦੇਣਾ ਪੈਣਾ, ਨਹੀਂ ਨਸ਼ੇ ਖਤਮ ਨਹੀਂ ਹੋਣੇ। ਕਿਉਂਕਿ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ 'ਚ ਨਸ਼ਾ ਕਿੱਥੇ ਵਿਕਦਾ, ਕੌਣ ਵੇਚਦਾ। ਕਿਉਂ ਜੀ, ਠੀਕ ਹੈ ਗੱਲ? ਸੋ ਇੱਕ ਬੜਾ ਆਸਾਨ ਤਰੀਕਾ ਤੁਹਾਨੂੰ ਦੱਸਦਾ ਕਿ ਤੁਸੀਂ ਇੱਕ ਨੰਬਰ ਤੇ ਮੈਸੇਜ ਕਰਨਾ ਵੀ ਫਲਾਣਾ ਬੰਦਾ ਸਾਡੇ ਨਸ਼ੇ ਵੇਚਦਾ ਹੈ। ਤੁਹਾਡਾ ਨਾਂ ਨਹੀਂ ਆਉਣਾ ਵੀ ਕਿਹਨੇ ਦੱਸਿਆ। ਦੂਜਾ ਤੁਸੀਂ ਦੱਸਣਾ ਵੀ ਇਹ ਬੱਚੇ ਸਾਡੇ ਇਹ ਨਸ਼ੇ 'ਚ ਲੈਂਦੇ ਆ। ਦੋਨੋਂ ਚੀਜ਼ਾਂ ਅਲੱਗ ਹੈ। ਜਿਹੜੇ ਬੱਚੇ ਨਸ਼ਾ ਲੈਂਦੇ ਆ, ਉਹ ਬਿਮਾਰ ਹੈ, ਅਸੀਂ ਉਹਨਾਂ ਦਾ ਇਲਾਜ ਕਰਾਂਗੇ। ਐਸਐਮਓ ਸਾਹਿਬ ਬੈਠੇ ਨੇ, ਉਹਨਾਂ ਨੂੰ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਂਗੇ। ਔਰ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦਾ ਇਲਾਜ ਫਿਰ ਡੀਐਸਪੀ ਸਾਹਿਬ, ਐਸਐਚਓ ਸਾਹਿਬ ਉਹ ਕਰਨਗੇ, ਇਹਨਾਂ ਕੋਲ ਹੈ ਉਹਨਾਂ ਦਾ ਇਲਾਜ। ਪਰ ਦੱਸਣਾ ਤੁਸੀਂ।